ਹਾਂਜੀ ਭਾਜੀ, ਪੰਦਰਾਂ ਸਾਲ ਹੀ ਹੋ ਗਏ ਆ ਵੀ ਨਾ ਘਰ ਬੂਹਾ, ਨਾ ਕੋਈ ਫਲੱਸ਼, ਨਾ ਕੋਠਾ, ਕੁਛ ਨਹੀਂ ਆ। ਆ ਹੁਣ ਵੀ ਧੁੰਦਾਂ ਦੇ ਵਿੱਚ ਤਰਪਾਲਾਂ ਥੱਲੇ ਰਹਿਣ ਡਏ ਆ। ਘਰ ਵਾਲੇ ਤੇ ਵੀ ਇਹ ਮਜਬੂਰੀ ਆ ਕਿ ਮਤਲਬ ਕੰਮਕਾਰ ਨਹੀਂ ਹੁੰਦਾ ਉਹਦੇ ਕੋਲੋਂ ਇੰਨਾ, ਇਹ ਕਰਕੇ ਫਿਰ ਆਪਣੇ ਵੀ ਕੰਮ ਬਦਲੇ, ਲੋੜ ਬਦਲੇ ਹੀ ਮਜਬੂਰੀ ਕਰਕੇ ਹੀ ਤਰਪਾਲ ਥੱਲੇ ਪੈ ਜਾਈਦਾ ਹੈ। ਉਹਦੇ ਭਾਜੀ ਇੱਦਾਂ ਸੱਟ ਲੱਗੀ ਆ ਕਿ ਮਤਲਬ ਇੱਕ ਪਾਸੇ ਵੱਲੋਂ ਕੰਮ ਨਹੀਂ ਹੁੰਦਾ, ਇਸ ਕਰਕੇ ਉਹ ਕਿਸੇ ਦੇ ਜ਼ਿਮੀਂਦਾਰਾਂ ਦੇ ਪੱਠੇ ਵੱਢ ਕੇ ਦੋ ਢਾਈ ਸੌ ਰੁਪਈਏ ਨਾਲ ਵੀ ਆਪਣੀ ਕਿ ਮਤਲਬ ਖਾਣਾ ਦਾਣਾ ਹੀ ਬਸ ਰੋਟੀ ਪਾਣੀ ਇੱਕ ਟਾਈਮ ਦਾ ਪੱਕ ਜਾਵੇ, ਇੰਨਾ ਹੀ ਬੜਾ ਹੈ।
ਹਾਂਜੀ। ਹਾਂਜੀ। ਹਾਂਜੀ ਭੈਣ ਜੀ, ਕੀ ਨਾਂ ਜੀ?
ਪਰਮਜੀਤ ਕੌਰ, ਖਡੂਰ ਖਡੂਰ ਸਾਹਿਬ।
ਪਰਮਜੀਤ ਕੌਰ ਜੀ, ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਹਾਨੂੰ ਮੀਡੀਆ ਸਾਹਮਣੇ ਆਪਣੇ ਦੁੱਖ ਦੱਸਣੇ ਪੈ ਰਹੇ ਆ?
ਹਾਂਜੀ ਭਾਜੀ, ਪੰਦਰਾਂ ਸਾਲ ਹੀ ਹੋ ਗਏ ਆ ਵੀ ਨਾ ਘਰ ਬੂਹਾ, ਨਾ ਕੋਈ ਫਲੱਸ਼, ਨਾ ਕੋਠਾ, ਕੁਛ ਨਹੀਂ ਆ। ਆ ਹੁਣ ਵੀ ਧੁੰਦਾਂ ਦੇ ਵਿੱਚ ਤਰਪਾਲਾਂ ਥੱਲੇ ਰਹਿਣ ਡਏ ਆ। ਮੀਂਹਾਂ ਦੇ ਵਿੱਚ ਕਮਰੇ ਨੂੰ ਤੇੜਾਂ ਆ ਗਈਆਂ ਵਾ। ਕੋਈ ਆਪਣੇ ਵੀ ਚਲੋ ਗਰੀਬਾਂ ਦੀ ਹੈਲਪ ਕਰ ਸਕੇ ਤੇ ਬਹੁਤ ਧੰਨਵਾਦ ਹੋਵੇਗਾ।
ਭਾਜੀ, ਇੰਨੀ ਭੈਣ ਜੀ ਠੰਡ ਪੈ ਰਹੀ ਆ, ਤੁਸੀਂ ਕਿਹਾ ਤਰਪਾਲ ਥੱਲੇ ਸੌ ਰਹੇ, ਕੀ ਮਜਬੂਰੀ ਬਣ ਗਈ ਇਹੋ ਜਿਹੀ ਤਰਪਾਲ ਥੱਲੇ ਸੌਣਾ ਪੈਣ ਡਿਆ?
ਭਾਜੀ ਘਰ ਵਾਲੇ ਤੇ ਵੀ ਇਹ ਮਜਬੂਰੀ ਆ ਕਿ ਮਤਲਬ ਕੰਮਕਾਰ ਨਹੀਂ ਹੁੰਦਾ ਉਹਦੇ ਕੋਲੋਂ ਇੰਨਾ, ਇਹ ਕਰਕੇ ਫਿਰ ਆਪਣੇ ਵੀ ਕੰਮ ਬਦਲੇ, ਲੋੜ ਬਦਲੇ ਹੀ ਮਜਬੂਰੀ ਕਰਕੇ ਹੀ ਤਰਪਾਲ ਥੱਲੇ ਪੈ ਜਾਈਦਾ ਹੈ।
ਕੀ ਕੰਮਕਾਰ ਕਿਉਂ ਨਹੀਂ ਹੋ ਰਿਹਾ, ਕੀ ਗੱਲ ਆ?
ਉਹਦੇ ਭਾਜੀ ਇੱਦਾਂ ਸੱਟ ਲੱਗੀ ਆ ਕਿ ਮਤਲਬ ਇੱਕ ਪਾਸੇ ਵੱਲੋਂ ਕੰਮ ਨਹੀਂ ਹੁੰਦਾ, ਇਸ ਕਰਕੇ ਉਹ ਕਿਸੇ ਦੇ ਜ਼ਿਮੀਂਦਾਰਾਂ ਦੇ ਪੱਠੇ ਵੱਢ ਕੇ ਦੋ ਢਾਈ ਸੌ ਰੁਪਈਏ ਨਾਲ ਵੀ ਆਪਣੀ ਕਿ ਮਤਲਬ ਖਾਣਾ ਦਾਣਾ ਹੀ ਬਸ ਰੋਟੀ ਪਾਣੀ ਇੱਕ ਟਾਈਮ ਦਾ ਪੱਕ ਜਾਵੇ, ਇੰਨਾ ਹੀ ਬੜਾ ਹੈ।
ਹਾਂਜੀ। ਹਾਂਜੀ।
ਅਤੇ ਬੱਚੇ ਪਾਲਣੇ ਵੀ ਬੜੇ ਔਖੇ ਨੇ ਅਤੇ ਗਰੀਬ ਬੰਦੇ ਨੂੰ ਤੁਹਾਨੂੰ ਪਤਾ ਹੀ ਆ ਕਿ ਹਰ ਇੱਕ ਚੀਜ਼ ਵੀ ਚਾਹੀਦੀ ਆ, ਬੱਚਿਆਂ ਲਈ ਵੀ ਚਾਹੀਦੀ ਆ, ਆਪ ਨੂੰ ਵੀ ਚਾਹੀਦੀ ਆ। ਇਸ ਕਰਕੇ ਮੈਂ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਕਹਿੰਦੀ ਹਾਂ ਕਿ ਮੇਰੀ ਵੀ ਹੈਲਪ ਕਰੋ।
ਭੈਣ ਜੀ, ਜੇਕਰ ਪਿੰਡ ਦੀ ਪੰਚਾਇਤ ਦੀ ਗੱਲ ਕੀਤੀ ਜਾਵੇ, ਹੁਣ ਤੱਕ ਕਿਸੇ ਸਰਪੰਚ ਜਾਂ ਮੈਂਬਰ ਵੱਲ ਗਏ ਤੁਸੀਂ?
ਭਾਜੀ ਬਹੁਤ ਵਾਰੀ ਗਏ ਆ, ਪਰ ਪੰਦਰਾਂ ਹੀ ਸਾਲ ਹੋ ਗਏ ਮੈਨੂੰ ਆਈ ਨੂੰ, ਨਾ ਕੋਈ ਲੈਟਰੀਨ ਆ, ਨਾ ਕੋਈ ਬਾਥਰੂਮ ਆ, ਨਾ ਕੋਈ ਕਮਰਾ ਆ। ਵੋਟਾਂ ਹਰ ਵਾਰੀ ਲੈਣ ਆਉਂਦੇ ਆ, ਪਰ ਮਦਦ ਮੇਰੀ ਕੋਈ ਨਹੀਂ ਕਰਦਾ।
ਹਾਂਜੀ।
ਇਸ ਕਰਕੇ ਮੈਂ ਆਪਣੇ ਹੀ ਭੈਣ ਭਰਾਵਾਂ ਅੱਗੇ ਹੈਲਪ ਮੰਗਣ ਡਈ ਹਾਂ ਕਿ ਮੇਰੇ ਵੀਰ ਭੈਣ ਰਲ ਕੇ ਮੇਰੀ ਮਦਦ ਕਰ ਦਿਓ।
ਤੁਸੀਂ ਭੈਣ ਜੀ ਫਲੈਸ਼ ਦੀ ਗੱਲ ਕੀਤੀ, ਟੋਇਲਟ ਦੀ, ਉਹ ਵੀ ਵਗੈ- ਉਹ ਹੈਗੀ ਆ ਵਾਸ਼?
ਹਾਂਜੀ, ਕੁਛ ਵੀ ਨਹੀਂ ਗਾ ਭਾਜੀ, ਵੇਖੋ ਇੱਕ ਵਾਰੀ ਵੀ ਕੁਛ ਵੀ ਨਹੀਂ ਗਾ, ਨਾ ਕੋਈ ਵੀ ਨਹੀਂ ਵੀ ਜੇ ਇੰਨੇ ਵੀ ਮੈਂਬਰ ਸਰਪੰਚ ਬਣੇ ਆ, ਕਿਸੇ ਨੇ ਵੀ ਕੁਛ ਨਹੀਂ ਬਣਾ ਕੇ ਦਿੱਤਾ। ਤੇ ਪਰ ਚਲੋ ਮੈਂ ਅੱਜ ਇਹਨਾਂ ਮੈਂਬਰਾਂ ਸਰਪੰਚਾਂ ਅੱਗੇ ਵੀ ਹੱਥ ਜੋੜਦੀ ਹਾਂ, ਆਪਣੇ ਭੈਣ ਭਰਾ ਵਾ ਕਿ ਮਦਦ ਕਰਨ।
ਜਿੰਨਾ ਵੀ ਹੋ ਸਕੇ ਕਿ ਮੇਰੀ ਗਲੀ ਵੀ ਕੱਚੀ ਆ, ਉਹਦੇ ਵਿੱਚ ਵੀ ਐਨਾ ਐਨਾ ਪਾਣੀ ਖਲੋ ਜਾਂਦਾ ਵਾ, ਘਰ ਦੇ ਵਿੱਚ ਵੀ ਕਿੱਡਾ ਕਿੱਡਾ ਪਾਣੀ ਖਲੋ ਜਾਂਦਾ। ਛੋਟੇ ਛੋਟੇ ਬੱਚੇ ਆ, ਕਿਵੇਂ ਲੈ ਕੇ ਬੰਦਾ ਬਾਹਰ ਅੰਦਰ ਵੀ ਕਿੱਧਰ ਨੂੰ ਨਿਕਲੂਗਾ?
ਐਨ ਆਰ ਆਈ ਵੀਰਾਂ ਨੂੰ ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਰਾਈ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਵੀ ਹੈਲਪ ਕਰੋ। ਮੈਂ ਆਖਰੀ ਵਾਰ ਹੁਣ ਬੇਨਤੀ ਕਰਦੀ ਹਾਂ ਕਿ ਮੇਰੇ ਘਰ ਵਾਲਾ ਪੱਠੇ ਵੱਢਦਾ, ਦੋ ਢਾਈ ਸੌ ਰੁਪਈਏ ਨਾਲ ਵੀ ਕੋਈ ਵੀ ਖਰਚਾ ਨਹੀਂ ਚੱਲਣ ਡਿਆ ਅਤੇ ਕਿਸੇ ਵੇਲੇ ਜੱਟ ਜ਼ਿਮੀਂਦਾਰ ਨਹੀਂ ਵੀ ਖਰਚਾ ਦਿੰਦੇ ਅਤੇ ਸਾਨੂੰ ਬੱਚੇ ਲੈ ਕੇ ਵੀ ਕਿਸੇ ਵੇਲੇ ਭੁ ਆਟੇ ਕੋਟੇ ਤੋਂ ਵੀ ਭੁੱਖਿਆਂ ਸੌਣਾ ਪੈਂਦਾ ਆ। ਅਤੇ ਤੁਹਾਨੂੰ ਪਤਾ ਕਿ ਭਾਅ ਜੀ ਬੱਚੇ ਦੇ ਖਰਚੇ ਵੀ ਅਤੇ ਨਾਲ ਹੀ ਆ, ਭੁੱਖੇ ਬੱਚੇ ਨਹੀਂ ਲੰਮੇ ਪਿਆ ਜਾਂਦਾ, ਭੁੱਖੇ ਬੱਚਿਆਂ ਕੋਲੋਂ ਨਹੀਂ ਰਿਹਾ ਜਾਂਦਾ। ਕਿ ਮੇਰੇ ਵੀਰ ਭਰਾ ਮੇਰੀ ਰਲ ਕੇ ਮਦਦ ਕਰਨੀ ਅਤੇ ਮੇਰੀ ਹੈਲਪ ਕਰੋ।